Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ, ਹਰ ਇਨਸਾਨ ਕੀ ਚਾਹੁੰਦਾ ਹੈ? ਕੀ ਤੁਹਾਨੂੰ ਵੀ ਕਿਸੇ ਅਜਿਹੇ ਕਰਾਮਾਤੀ ਵਾਕ ਦੀ ਭਾਲ ਹੈ ਜੋ ਬਹਿਸ ਨੂੰ ਸਮਾਪਤ ਕਰ ਦੇਵੇ, ਸਦਭਾਵਨਾ ਤੇ ਮਿੱਤਰਤਾ ਭਾਵ ਪੈਦਾ ਕਰ ਦੇਵੇ ਅਤੇ ਸਾਹਮਣੇ ਵਾਲੇ ਵਿਅਕਤੀ ਨੂੰ ਤੁਹਾਡੀ ਗੱਲ ਧਿਆਨ ਨਾਲ ਸੁਣਨ ਲਈ ਮਜਬੂਰ ਕਰ ਦੇਵੇ? ਬਿਲਕੁਲ, ਇਹ ਰਿਹਾ ਉਹ ਕਰਾਮਾਤੀ ਵਾਕ। ਮੈਂ ਤੁਹਾਨੂੰ ਬਿਲਕੁਲ ਵੀ ਦੋਸ਼ ਨਹੀਂ ਦੇਣਾ ਚਾਹੁੰਦਾ। ਹੁਣ ਜੇਕਰ ਤੁਹਾਡੀ ਜਗ੍ਹਾ ਮੈਂ ਹੁੰਦਾ ਤਾਂ ਨਿਰਸੰਦੇਹ ਮੈਂ ਵੀ ਇਸ ਤਰ੍ਹਾਂ ਹੀ ਸੋਚਦਾ ਅਤੇ ਇਸ ਤਰ੍ਹਾਂ ਹੀ ਕਰਦਾ। ਇਸ ਤਰ੍ਹਾਂ ਦੇ ਸ਼ਬਦਾਂ ਨਾਲ ਤਾਂ ਕਠੋਰ ਦਿਲ ਵਾਲਾ ਆਲੋਚਕ ਵੀ ਮੋਮ ਵਾਂਗ ਪਿਘਲ ਜਾਵੇਗਾ ਅਤੇ ਜਦੋਂ ਤੁਸੀਂ ਅਜਿਹਾ ਕਹਿੰਦੇ ਹੋ ਤਾਂ ਤੁਸੀਂ ਬਿਲਕੁਲ ਸਹੀ ਕਹਿੰਦੇ ਹੋ। ਹੁਣ ਤੁਸੀਂ ਅਲ ਕੋਪੇਨ ਦੀ ਹੀ ਉਦਾਹਰਨ ਲੈ ਲਵੋ। ਜੇਕਰ ਤੁਹਾਡੇ ਕੋਲ ਵੀ ਉਹਨਾਂ ਵਰਗਾ ਸਰੀਰ, ਦਿਮਾਗ ਅਤੇ ਸੁਭਾਅ ਹੁੰਦਾ, ਉਹੋ ਜਿਹਾ ਹੀ ਵਾਤਾਵਰਨ ਮਿਲਦਾ, ਉਹੋ ਜਿਹੇ ਹੀ ਅਨੁਭਵ ਮਿਲਦੇ, ਤਾਂ ਤੁਸੀਂ ਨਿਸ਼ਚਿਤ ਰੂਪ ਵਿੱਚ ਉਹੋ ਜਿਹੇ ਹੀ ਹੁੰਦੇ ਜਿਹੋ ਜਿਹਾ ਉਹ ਸੀ। ਕਾਰਨ ਇਹ ਹੈ ਕਿ ਇਹਨਾਂ ਸਭ ਗੱਲਾਂ ਦੇ ਕਾਰਨ ਹੀ ਤਾਂ ਉਹ ਅਲ ਕੋਪੇਨ ਬਣ ਸਕਿਆ। ਹੋਰ ਉਦਾਹਰਨ ਇਹ ਹੈ ਕਿ ਜੇਕਰ ਤੁਸੀਂ ਸੱਪ ਜਾਂ ਮਗਰਮੱਛ ਨਹੀਂ ਹੋ ਤਾਂ ਇਸ ਦਾ ਮੁੱਖ ਕਾਰਨ ਕੇਵਲ ਇੰਨਾ ਹੀ ਹੈ ਕਿ ਤੁਹਾਡੇ ਮਾਤਾ-ਪਿਤਾ ਸੱਪ ਜਾਂ ਮਗਰਮੱਛ ਨਹੀਂ ਸਨ, ਇਨਸਾਨ ਸਨ, ਤਾਂ ਤੁਸੀਂ ਇਨਸਾਨ ਤਾਂ ਬਣਨਾ ਹੀ ਸੀ। ਤੁਸੀਂ ਜੋ ਕੁਝ ਵੀ ਹੋ, ਉਸ ਦਾ ਸਿਹਰਾ ਤੁਹਾਨੂੰ ਨਾ ਦੇ ਬਰਾਬਰ ਜਾਂਦਾ ਹੈ। ਜੋ ਲੋਕ ਅਸੱਭਿਅਕ, ਚਿੜਚਿੜੇ, ਤਰਕਹੀਣ ਹੁੰਦੇ ਹਨ, ਇਸ ਵਿੱਚ ਉਹਨਾਂ ਦਾ ਦੋਸ਼ ਬਹੁਤ ਘੱਟ ਹੁੰਦਾ ਹੈ। ਸਾਨੂੰ ਤਾਂ ਉਹਨਾਂ ਬਦਕਿਸਮਤ ਵਿਅਕਤੀਆਂ ਪ੍ਰਤੀ ਅਫਸੋਸ ਜਤਾਉਂਦੇ ਹੋਏ ਹਮਦਰਦੀ ਰੱਖਣੀ ਚਾਹੀਦੀ ਹੈ। ਖੁਦ ਨੂੰ ਕਹੋ, ਈਸ਼ਵਰ ਦਾ ਲੱਖ ਲੱਖ ਸ਼ੁਕਰ ਹੈ, ਮੈਂ ਉਹਨਾਂ ਦੀ ਜਗ੍ਹਾ ਨਹੀਂ। ਜਿੰਨੇ ਵੀ ਲੋਕਾਂ ਨਾਲ ਤੁਹਾਡਾ ਸਾਹਮਣਾ ਹੁੰਦਾ ਹੈ, ਉਹਨਾਂ ਵਿੱਚੋਂ ਬਹੁਤੇ ਤਾਂ ਹਮਦਰਦੀ, ਪ੍ਰੇਮ, ਸਰਾਹਣਾ ਆਦਿ ਦੇ ਭੁੱਖੇ ਹੁੰਦੇ ਹਨ। ਇੱਕ ਵਾਰ ਲਿਟਲ ਵੂਮੈਨ ਦੀ ਲੇਖਿਕਾ ਲੂਈਸਾ ਨੇ ਅਲਕਾਟ ਤੇ ਇੱਕ ਰੇਡੀਓ ਵਾਰਤਾ ਪੇਸ਼ ਕੀਤੀ ਸੀ। ਮੈਨੂੰ ਪਤਾ ਸੀ ਕਿ ਉਹ ਮੈਸੇਚਿਊਟਸ ਦੇ ਕਾਕਾਰਡ ਵਿੱਚ ਰਿਹਾ ਕਰਦੀ ਸੀ ਅਤੇ ਉੱਥੇ ਹੀ ਰਹਿ ਕੇ ਉਹਨਾਂ ਨੇ ਆਪਣਾ ਲੇਖਣੀ ਕਾਰਜ ਕੀਤਾ ਸੀ, ਪਰ ਬਿਨਾਂ ਸੋਚੇ ਸਮਝੇ ਮੈਂ ਕਹਿ ਦਿੱਤਾ ਕਿ ਮੈਂ ਉਹਨਾਂ ਨੂੰ ਨਿਊ ਹੈਂਪਸ਼ਾਇਰ ਦੇ ਕਾਕਾਰਡ ਵਿੱਚ ਮਿਲਿਆ ਸੀ। ਇਹ ਗਲਤੀ ਮੈਂ ਇੱਕ ਵਾਰ ਨਹੀਂ, ਸਗੋਂ ਦੋ ਤਿੰਨ ਵਾਰ ਕੀਤੀ। ਇਸ ਤੋਂ ਬਾਅਦ ਤਾਂ ਮੇਰੇ ਕੋਲ ਢੇਰ ਸਾਰੇ ਪੱਤਰ ਅਤੇ ਟੈਲੀਗ੍ਰਾਮ ਆ ਗਏ, ਜਿਨ੍ਹਾਂ ਵਿੱਚੋਂ ਮੈਨੂੰ ਮੇਰੀ ਗਲਤੀ ਲਈ ਬਹੁਤ ਬੁਰਾ ਭਲਾ ਕਿਹਾ ਗਿਆ ਸੀ। ਕਾਲੋਨੀਅਲ ਡੇਮ ਨਾਮਕ ਇੱਕ ਔਰਤ, ਜੋ ਕਾਕਾਰਡ ਵਿੱਚ ਹੀ ਵੱਡੀ ਹੋਈ ਸੀ ਅਤੇ ਜੋ ਹੁਣ ਫਿਲਾਡੈਲਫੀਆ ਵਿੱਚ ਰਹਿ ਰਹੀ ਸੀ, ਉਸ ਨੇ ਤਾਂ ਮੇਰੇ ਤੇ ਆਪਣੇ ਗੁੱਸੇ ਦੇ ਸਾਰੇ ਤੀਰ ਛੱਡ ਦਿੱਤੇ। ਜੇਕਰ ਮੈਂ ਇਹ ਕਿਹਾ ਹੁੰਦਾ ਕਿ ਮਿਸ ਅਲਕਾਟ ਨਿਊ ਗਿਨੀ ਦੀ ਨਰਭਕਸ਼ੀ ਹੈ, ਤਾਂ ਵੀ ਉਹ ਇਸ ਤੋਂ ਜ਼ਿਆਦਾ ਮੇਰਾ ਅਪਮਾਨ ਨਹੀਂ ਕਰ ਸਕਦੀ ਸੀ।
ਉਸ ਦਾ ਪੱਤਰ ਪੜ੍ਹਨ ਤੋਂ ਬਾਅਦ ਮੈਂ ਈਸ਼ਵਰ ਦਾ ਧੰਨਵਾਦ ਕੀਤਾ ਤੇ ਕਿਹਾ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੇਰੀ ਸ਼ਾਦੀ ਉਸ ਨਾਲ ਨਹੀਂ ਹੋਈ। ਮੇਰਾ ਦਿਲ ਚਾਹ ਰਿਹਾ ਸੀ ਕਿ ਮੈਂ ਉਸ ਨੂੰ ਦੱਸ ਦਿਆਂ ਕਿ ਮੈਂ ਤਾਂ ਕੇਵਲ ਭੂਗੋਲ ਸੰਬੰਧੀ ਭੁੱਲ ਕੀਤੀ ਹੈ, ਪਰ ਉਸ ਦੀ ਭੁੱਲ ਤਾਂ ਮੈਥੋਂ ਕਿਤੇ ਜ਼ਿਆਦਾ ਵੱਡੀ ਸੀ। ਉਸ ਨੂੰ ਤਾਂ ਮਾਨਵੀ ਸੰਬੰਧਾਂ ਦੀ ਜ਼ਰਾ ਵੀ ਸਮਝ ਨਹੀਂ ਸੀ। ਪਰ ਮੈਂ ਅਜਿਹਾ ਨਹੀਂ ਕੀਤਾ। ਮੈਂ ਖੁਦ ਤੇ ਨਿਯੰਤਰਣ ਰੱਖਿਆ। ਮੈਂ ਅਨੁਭਵ ਕੀਤਾ ਕਿ ਕੋਈ ਵੀ ਮੂਰਖ ਅਜਿਹਾ ਕਰ ਸਕਦਾ ਹੈ ਅਤੇ ਬਹੁਤੇ ਮੂਰਖ ਇਹੀ ਤਾਂ ਕਰਦੇ ਹਨ, ਇੱਕ ਦੂਜੇ ਤੇ ਚਿੱਕੜ ਸੁੱਟਦੇ ਹਨ। ਮੈਂ ਤਾਂ ਮੂਰਖਾਂ ਦੀ ਸ਼੍ਰੇਣੀ ਤੋਂ ਉੱਪਰ ਉੱਠਣਾ ਸੀ, ਇਸ ਲਈ ਮੈਂ ਉਸ ਦੀ ਦੁਸ਼ਮਣੀ ਨੂੰ ਦੋਸਤੀ ਵਿੱਚ ਬਦਲਣ ਦਾ ਫੈਸਲਾ ਕੀਤਾ। ਇਹ ਮੇਰੇ ਲਈ ਇੱਕ ਬਹੁਤ ਵੱਡੀ ਚੁਣੌਤੀ ਭਰੀ ਖੇਡ ਸੀ। ਮੈਂ ਖੁਦ ਨੂੰ ਕਿਹਾ, ਉਸ ਦੇ ਵਰਗੀਆਂ ਪਰਿਸਥਿਤੀਆਂ ਵਿੱਚ ਸ਼ਾਇਦ ਮੈਂ ਵੀ ਅਜਿਹਾ ਪੱਤਰ ਲਿਖਿਆ ਹੁੰਦਾ। ਇਸ ਲਈ ਮੈਂ ਉਸ ਦੇ ਨਜ਼ਰੀਏ ਪ੍ਰਤੀ ਹਮਦਰਦੀ ਵਾਲਾ ਦ੍ਰਿਸ਼ਟੀਕੋਣ ਅਪਣਾਇਆ। ਅਗਲੀ ਵਾਰ ਮੈਂ ਜਦੋਂ ਫਿਲਾਡੈਲਫੀਆ ਗਿਆ ਤਾਂ ਮੈਂ ਉਸ ਨੂੰ ਫੋਨ ਕੀਤਾ ਅਤੇ ਫਿਰ ਸਾਰੀ ਗੱਲਬਾਤ ਇਸ ਤਰ੍ਹਾਂ ਹੋਈ ਸੀ। ਮੈਂ ਕਿਹਾ, ਸ਼੍ਰੀਮਤੀ ਡੇਮ, ਕੁਝ ਹਫ਼ਤੇ ਪਹਿਲਾਂ ਤੁਸੀਂ ਮੈਨੂੰ ਇੱਕ ਪੱਤਰ ਲਿਖਿਆ ਸੀ। ਉਸ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਉਹ ਸੱਭਿਅਕ ਲਹਿਜੇ ਵਿੱਚ ਬੋਲੀ, ਤੁਸੀਂ ਕੌਣ ਬੋਲ ਰਹੇ ਹੋ? ਮੈਂ ਕਿਹਾ, ਤੁਹਾਡੇ ਲਈ ਮੈਂ ਬਿਲਕੁਲ ਅਜਨਬੀ ਹਾਂ। ਮੇਰਾ ਪੂਰਾ ਨਾਮ ਡੇਲ ਕਾਰਨੇਗੀ ਹੈ। ਕੁਝ ਸਮਾਂ ਪਹਿਲਾਂ ਤੁਸੀਂ ਲੂਈਸਾ ਵਿੱਚ ਅਲਕਾਟ ਤੇ ਮੇਰੀ ਵਾਰਤਾ ਸੁਣੀ ਸੀ। ਮੈਥੋਂ ਇੱਕ ਗਲਤੀ ਹੋ ਗਈ ਸੀ। ਉਹ ਇਹ ਸੀ ਕਿ ਲੂਈਸਾ ਵਿੱਚ ਅਲਕਾਟ ਹੈਂਪਸ਼ਾਇਰ ਦੇ ਕਾਕਾਰਡ ਵਿੱਚ ਰਹਿੰਦੀ ਸੀ। ਵਾਕਈ ਇਹ ਬਹੁਤ ਮੂਰਖਤਾ ਭਰਪੂਰ ਗਲਤੀ ਸੀ ਅਤੇ ਇਸ ਲਈ ਮੈਂ ਪੂਰੇ ਦਿਲੋਂ ਤੁਹਾਡੇ ਕੋਲੋਂ ਮਾਫੀ ਮੰਗਦਾ ਹਾਂ। ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੇਰੀ ਗਲਤੀ ਕੱਢਣ ਲਈ ਸਮਾਂ ਕੱਢਿਆ। ਉਹ ਬੋਲੀ, ਮਿਸਟਰ ਕਾਰਨੇਗੀ, ਇੰਨਾ ਸਖਤ ਪੱਤਰ ਲਿਖਣ ਲਈ ਮੈਂ ਬਹੁਤ ਸ਼ਰਮਿੰਦਾ ਹਾਂ। ਮੈਂ ਤਾਂ ਆਪ ਤੁਹਾਡੇ ਕੋਲੋਂ ਮਾਫੀ ਮੰਗਣਾ ਚਾਹੁੰਦੀ ਹਾਂ। ਅਸਲ ਵਿੱਚ ਮੈਂ ਕੁਝ ਜ਼ਿਆਦਾ ਹੀ ਆਪਾ ਖੋ ਬੈਠੀ ਸੀ। ਮੈਂ ਕਿਹਾ, ਨਹੀਂ ਨਹੀਂ ਜੀ, ਤੁਸੀਂ ਕੀ ਕਹਿ ਰਹੇ ਹੋ? ਮਾਫੀ ਤਾਂ ਮੈਨੂੰ ਮੰਗਣੀ ਚਾਹੀਦੀ ਹੈ। ਕਿਸੇ ਸਕੂਲੀ ਬੱਚੇ ਨੂੰ ਵੀ ਇੰਨਾ ਗਿਆਨ ਜ਼ਰੂਰ ਹੋਵੇਗਾ। ਹਾਲਾਂਕਿ ਉਸ ਵਾਰਤਾ ਤੋਂ ਅਗਲੇ ਐਤਵਾਰ ਨੂੰ ਮੈਂ ਰੇਡੀਓ ਤੋਂ ਮਾਫੀ ਮੰਗ ਲਈ ਸੀ, ਪਰ ਮੈਂ ਨਿੱਜੀ ਰੂਪ ਵਿੱਚ ਤੁਹਾਡੇ ਕੋਲੋਂ ਮਾਫੀ ਮੰਗਣੀ ਚਾਹੁੰਦਾ ਸਾਂ, ਇਸ ਲਈ ਮੈਂ ਤੁਹਾਨੂੰ ਫੋਨ ਕੀਤਾ ਹੈ। ਉਹ ਬੋਲੀ, ਮੇਰਾ ਜਨਮ ਮੈਸੇਚਿਊਟਸ ਦੇ ਕਾਕਾਰਡ ਵਿੱਚ ਹੋਇਆ ਸੀ। ਮੇਰਾ ਪਰਿਵਾਰ ਕਰੀਬ 2 ਸਦੀਆਂ ਤੋਂ ਉੱਥੇ ਹੀ ਰਹਿ ਰਿਹਾ ਹੈ। ਇਸ ਲਈ ਮੈਂ ਆਪਣੀ ਮਾਤ ਭੂਮੀ ਤੇ ਬੜਾ ਮਾਣ ਕਰਦੀ ਹਾਂ। ਇਹੀ ਕਾਰਨ ਹੈ ਕਿ ਮੈਂ ਇੰਨੀ ਪਰੇਸ਼ਾਨ ਹੋ ਗਈ ਸੀ ਕਿ ਮਿਸ ਅਲਕਾਟ ਹੈਂਪਸ਼ਾਇਰ ਵਿੱਚ ਰਹਿੰਦੀ ਸੀ, ਪਰ ਹੁਣ ਮੈਂ ਆਪਣੇ ਵੱਲੋਂ ਲਿਖੇ ਪੱਤਰ ਤੇ ਬੇਹੱਦ ਸ਼ਰਮਿੰਦਾ ਹਾਂ। ਮੈਂ ਕਿਹਾ, ਪਰ ਜਿੰਨੇ ਸ਼ਰਮਿੰਦਾ ਤੁਸੀਂ ਹੋ, ਉਸ ਤੋਂ ਜ਼ਿਆਦਾ ਸ਼ਰਮਿੰਦਾ ਮੈਂ ਹਾਂ। ਮੇਰੀ ਵਜ੍ਹਾ ਨਾਲ ਮੈਸੇਚਿਊਟਸ ਨੂੰ ਬਹੁਤ ਠੇਸ ਪਹੁੰਚੀ ਹੈ। ਤੁਹਾਡੇ ਵਰਗੇ ਸੱਭਿਅਕ ਲੋਕ ਜਦੋਂ ਰੇਡੀਓ ਤੇ ਬੋਲਣ ਵਾਲਿਆਂ ਨੂੰ ਪੱਤਰ ਲਿਖਣ ਦਾ ਸਮਾਂ ਕੱਢਦੇ ਨੇ, ਤਾਂ ਸਾਡੇ ਵਰਗੇ ਲੋਕ ਧੰਨ ਹੋ ਜਾਂਦੇ ਨੇ। ਮੈਂ ਉਮੀਦ ਕਰਦਾ ਕਿ ਭਵਿੱਖ ਵਿੱਚ ਵੀ ਤੁਸੀਂ ਮੈਨੂੰ ਮੇਰੀਆਂ ਗਲਤੀਆਂ ਤੋਂ ਜਾਣੂ ਕਰਾਉਣ ਦਾ ਕਸ਼ਟ ਕਰੋਗੇ।
ਉਹ ਬੋਲੀ, "ਜਿਸ ਤਰ੍ਹਾਂ ਤੁਸੀਂ ਆਪਣੀ ਆਲੋਚਨਾ ਨੂੰ ਸਵੀਕਾਰ ਕੀਤਾ, ਮੈਂ ਤਾਂ ਸਮਝ ਨਹੀਂ ਪਾ ਰਹੀ। ਮੈਂ ਤਾਂ ਖੁਦ ਨੂੰ ਧੰਨ ਮੰਨ ਰਹੀ ਹਾਂ ਕਿ ਤੁਹਾਡੇ ਵਰਗੇ ਵਿਅਕਤੀ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਹੁਣ ਮੇਰੀ ਦਿਲੀ ਖਾਹਿਸ਼ ਇਹ ਹੈ ਕਿ ਇੱਕ ਵਾਰੀ ਤੁਹਾਡੇ ਵਰਗੇ ਭਲੇ ਇਨਸਾਨ ਨੂੰ ਮਿਲ ਸਕਾਂ।" ਕਿਉਂਕਿ ਮੈਂ ਉਸ ਔਰਤ ਦੇ ਨਜ਼ਰੀਏ ਪ੍ਰਤੀ ਹਮਦਰਦੀ ਪ੍ਰਗਟ ਕੀਤੀ ਸੀ ਅਤੇ ਉਸ ਤੋਂ ਮਾਫੀ ਮੰਗੀ ਸੀ, ਇਸ ਲਈ ਉਸ ਨੇ ਵੀ ਮੇਰੇ ਨਜ਼ਰੀਏ ਪ੍ਰਤੀ ਹਮਦਰਦੀ ਦਿਖਾਉਂਦੇ ਹੋਏ ਮਾਫੀ ਮੰਗ ਲਈ ਸੀ। ਮੈਂ ਆਪਣੇ ਕ੍ਰੋਧ ਤੇ ਕਾਬੂ ਪਾ ਕੇ ਆਤਮ ਸੰਤੋਸ਼ ਪਾਇਆ ਅਤੇ ਨਾਲ ਹੀ ਅਪਮਾਨ ਦੇ ਬਦਲੇ ਵਿੱਚ ਦਇਆ ਦਿਖਾਉਣ ਦਾ ਸੁੱਖ ਵੀ ਪਾ ਲਿਆ। ਉਸ ਨੂੰ ਸ਼ਿਊਲਿਕਲ ਨਦੀ ਵਿੱਚ ਛਾਲ ਮਾਰਨ ਦਾ ਸੁਝਾਅ ਦੇਣ ਦੀ ਜਗ੍ਹਾ ਉਸ ਨੂੰ ਆਪਣਾ ਪ੍ਰਸ਼ੰਸਕ ਬਣਾਉਣ ਵਿੱਚ ਮੈਨੂੰ ਬਹੁਤ ਜ਼ਿਆਦਾ ਆਨੰਦ ਦਾ ਅਨੁਭਵ ਵੀ ਹੋਇਆ। ਵਾਈਟ ਹਾਊਸ ਵਿੱਚ ਰਹਿਣ ਵਾਲੇ ਹਰੇਕ ਪ੍ਰੈਜ਼ੀਡੈਂਟ ਦੇ ਸਾਹਮਣੇ ਮਾਨਵੀ ਸੰਬੰਧਾਂ ਨੂੰ ਸਮਝਣ ਦੀਆਂ ਦੁਖਦਾਈ ਸਮੱਸਿਆਵਾਂ ਹਰ ਪਲ, ਹਰ ਰੋਜ਼ ਆਉਂਦੀਆਂ ਹਨ। ਪ੍ਰੈਜ਼ੀਡੈਂਟ ਟੈਫਟ ਦੇ ਸਾਹਮਣੇ ਵੀ ਅਜਿਹੀ ਹੀ ਸਮੱਸਿਆ ਕਈ ਵਾਰ ਆਈ ਸੀ। ਉਹਨਾਂ ਦੇ ਅਨੁਭਵ ਨੇ ਉਹਨਾਂ ਨੂੰ ਸਿਖਾ ਦਿੱਤਾ ਕਿ ਕੁੜੱਤਣ ਭਰੀਆਂ ਭਾਵਨਾਵਾਂ ਦੇ ਅਮਲ ਨੂੰ ਹਮਦਰਦੀ ਦੇ ਰਸਾਇਣ ਨਾਲ ਹੀ ਬੇਅਸਰ ਕੀਤਾ ਜਾ ਸਕਦਾ ਹੈ। ਐਥਿਕਸ ਇਨ ਸਰਵਿਸ ਨਾਂ ਦੀ ਆਪਣੀ ਪੁਸਤਕ ਵਿੱਚ ਟੈਫਟ ਲਿਖਦੇ ਹਨ ਕਿ ਉਹਨਾਂ ਨੇ ਕਿਸ ਤਰ੍ਹਾਂ ਇੱਕ ਨਿਰਾਸ਼ ਅਤੇ ਲਾਲਸਾਵਾਂ ਵਾਲੀ ਮਾਂ ਦੇ ਗੁੱਸੇ ਨੂੰ ਸ਼ਾਂਤ ਕੀਤਾ ਸੀ। ਟੈਫਟ ਦੱਸਦੇ ਹਨ ਕਿ ਵਾਸ਼ਿੰਗਟਨ ਦੀ ਇੱਕ ਔਰਤ ਮੇਰੇ ਕੋਲ ਆਈ ਅਤੇ ਲਗਾਤਾਰ 6 ਹਫ਼ਤਿਆਂ ਤੱਕ ਮੈਨੂੰ ਇਹੋ ਕਹਿੰਦੀ ਰਹੀ ਕਿ ਮੈਂ ਉਸ ਦੇ ਬੇਟੇ ਨੂੰ ਇੱਕ ਮਹੱਤਵਪੂਰਨ ਪਦ ਤੇ ਨਿਯੁਕਤ ਕਰ ਲਵਾਂ। ਸ਼ਾਇਦ ਉਸ ਦੇ ਪਤੀ ਦੀ ਕੁਝ ਰਾਜਨੀਤਿਕ ਜਾਣ-ਪਛਾਣ ਵੀ ਸੀ। ਇਸੇ ਵਜ੍ਹਾ ਕਰਕੇ ਉਸਨੇ ਕਈ ਸੀਨੇਟਰਸ ਅਤੇ ਮੈਂਬਰਾਂ ਦੀ ਵੀ ਮਦਦ ਲਈ ਸੀ ਅਤੇ ਉਸਨੇ ਇਹ ਗੱਲ ਵੀ ਨਿਸ਼ਚਿਤ ਕਰ ਲਈ ਸੀ ਕਿ ਉਹ ਸਭ ਉਸੇ ਦੇ ਸਮਰਥਨ ਵਿੱਚ ਬੋਲਣ। ਪਰ ਮੈਂ ਕਿਸੇ ਹੋਰ ਵਿਅਕਤੀ ਨੂੰ ਇਸ ਲਈ ਰੱਖ ਲਿਆ ਸੀ ਕਿਉਂਕਿ ਇਸ ਪਦ ਲਈ ਤਕਨੀਕੀ ਯੋਗਤਾ ਦੀ ਬਹੁਤ ਜ਼ਰੂਰਤ ਸੀ ਅਤੇ ਮੈਂ ਤਾਂ ਬਿਊਰੋ ਮੁਖੀ ਦੀ ਆਗਿਆ ਦਾ ਪਾਲਣ ਕੀਤਾ ਸੀ। ਉਸ ਤੋਂ ਬਾਅਦ ਤਾਂ ਉਸ ਮਾਂ ਨੇ ਮੈਨੂੰ ਇੱਕ ਪੱਤਰ ਲਿਖਿਆ ਜਿਸ ਵਿੱਚ ਉਸਨੇ ਕਿਹਾ ਕਿ ਮੈਂ ਬਹੁਤ ਅਕ੍ਰਿਤਘਣ ਹਾਂ, ਮੈਂ ਹੀ ਉਸ ਦੀਆਂ ਖੁਸ਼ੀਆਂ ਖੋਹ ਲਈਆਂ। ਉਸਨੇ ਇਹ ਵੀ ਸ਼ਿਕਾਇਤ ਕੀਤੀ ਸੀ ਕਿ ਉਸਨੇ ਆਪਣੇ ਸਟੇਟ ਲਈ ਉਹ ਸਾਰੇ ਵੋਟ ਵੀ ਜੁਟਾ ਲਏ ਸੀ ਜਿਸ ਵਿੱਚ ਮੇਰੀ ਬਹੁਤ ਦਿਲਚਸਪੀ ਸੀ ਅਤੇ ਉਸ ਦੇ ਬਦਲੇ ਵਿੱਚ ਮੈਂ ਉਸ ਨੂੰ ਇਹ ਪੁਰਸਕਾਰ ਦਿੱਤਾ ਸੀ। ਉਸਨੇ ਮੈਨੂੰ ਬਹੁਤ ਤਾਅਨੇ ਦਿੱਤੇ ਸੀ। ਜਿਵੇਂ ਹੀ ਤੁਸੀਂ ਇਸ ਤਰ੍ਹਾਂ ਦਾ ਕੋਈ ਪੱਤਰ ਪ੍ਰਾਪਤ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੇ ਮਨ ਵਿੱਚ ਇਹੀ ਗੱਲ ਆਉਂਦੀ ਹੈ ਕਿ ਤੁਸੀਂ ਅਜਿਹੇ ਵਿਅਕਤੀ ਨਾਲ ਕਿਹੋ ਜਿਹਾ ਵਿਵਹਾਰ ਕਰੋਗੇ ਜੋ ਤੁਹਾਡੇ ਨਾਲ ਇੰਨੀ ਬਦਤਮੀਜ਼ੀ ਨਾਲ ਪੇਸ਼ ਆਇਆ ਹੋਵੇ, ਅਤੇ ਫਿਰ ਤੁਰੰਤ ਹੀ ਤੁਸੀਂ ਕਾਗਜ਼ ਕਲਮ ਉਠਾ ਕੇ ਜਵਾਬ ਲਿਖਣ ਬੈਠ ਜਾਂਦੇ ਹੋ। ਪਰ ਜੇਕਰ ਤੁਸੀਂ ਸਮਝਦਾਰ ਹੋ ਤਾਂ ਉਸ ਪੱਤਰ ਨੂੰ ਅਲਮਾਰੀ ਵਿੱਚ ਰੱਖ ਕੇ ਜਿੰਦਾ ਲਾ ਦਿੰਦੇ ਹੋ। ਫਿਰ ਜਦੋਂ 2-4 ਦਿਨਾਂ ਬਾਅਦ ਤੁਸੀਂ ਦੁਬਾਰਾ ਉਸ ਪੱਤਰ ਨੂੰ ਪੜ੍ਹਦੇ ਹੋ, ਉਦੋਂ ਤੱਕ ਤੁਸੀਂ ਸਾਰੇ ਗੁੱਸੇ ਤੇ ਕਾਬੂ ਪਾ ਚੁੱਕੇ ਹੁੰਦੇ ਹੋ।
ਹਰ ਸਮਝਦਾਰ ਅਤੇ ਵਿਹਾਰ ਨਿਪੁੰਨ ਵਿਅਕਤੀ ਅਜਿਹਾ ਹੀ ਕਰਦਾ ਹੈ। ਮੈਂ ਵੀ ਇਹੋ ਹੀ ਰਸਤਾ ਅਪਣਾਇਆ। ਫਿਰ ਮੈਂ ਆਰਾਮ ਨਾਲ ਬੈਠ ਕੇ ਇੱਕ ਨਿਮਰਤਾਪੂਰਵਕ ਪੱਤਰ ਲਿਖਿਆ। ਮੈਂ ਉਸ ਔਰਤ ਨੂੰ ਲਿਖਿਆ ਕਿ ਮੈਂ ਸਮਝਦਾ ਹਾਂ ਕਿ ਇੱਕ ਮਾਂ ਹੋਣ ਦੇ ਨਾਤੇ ਤੁਹਾਡੇ ਦਿਲ ਤੇ ਕੀ ਗੁਜ਼ਰੀ ਹੋਵੇਗੀ, ਪਰ ਇਸ ਨਿਯੁਕਤੀ ਵਿੱਚ ਮੇਰੀਆਂ ਨਿੱਜੀ ਭਾਵਨਾਵਾਂ ਲਈ ਕੋਈ ਜਗ੍ਹਾ ਨਹੀਂ ਸੀ। ਮੈਂ ਉਮੀਦ ਪ੍ਰਗਟ ਕੀਤੀ ਕਿ ਉਸ ਦਾ ਪੁੱਤਰ ਆਪਣੇ ਵਰਤਮਾਨ ਪਦ ਤੇ ਰਹਿ ਕੇ ਵੀ ਉੱਚੀਆਂ ਪ੍ਰਾਪਤੀਆਂ ਹਾਸਲ ਕਰੇਗਾ। ਉਸ ਤੋਂ ਬਾਅਦ ਉਸ ਔਰਤ ਦਾ ਗੁੱਸਾ ਸ਼ਾਂਤ ਹੋ ਗਿਆ। ਉਸ ਨੇ ਇੱਕ ਹੋਰ ਪੱਤਰ ਲਿਖ ਕੇ ਮੈਥੋਂ ਮਾਫੀ ਮੰਗੀ, ਪਰ ਜੋ ਨਿਯੁਕਤੀ ਮੈਂ ਕੀਤੀ ਸੀ, ਸੰਸਦ ਦੀ ਮਨਜ਼ੂਰੀ ਮਿਲਣ ਵਿੱਚ ਉਸ ਨੂੰ ਕੁਝ ਸਮਾਂ ਲੱਗ ਗਿਆ। ਫਿਰ ਮੈਨੂੰ ਇੱਕ ਹੋਰ ਪੱਤਰ ਮਿਲਿਆ, ਜਿਸ ਨੂੰ ਉਸ ਦੇ ਪਤੀ ਦੇ ਨਾਂ ਤੇ ਲਿਖਿਆ ਗਿਆ ਸੀ, ਹਾਲਾਂਕਿ ਉਸ ਦੀ ਲਿਖਾਈ ਵੀ ਔਰਤ ਵੱਲੋਂ ਲਿਖੇ ਗਏ ਪੱਤਰਾਂ ਵਰਗੀ ਹੀ ਸੀ। ਇਸ ਪੱਤਰ ਵਿੱਚ ਮੈਨੂੰ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਗੱਲ ਨਾਲ ਉਸ ਔਰਤ ਨੂੰ ਇੰਨੀ ਨਿਰਾਸ਼ਾ ਹੋਈ ਸੀ ਕਿ ਉਹ ਬੁਰੀ ਤਰ੍ਹਾਂ ਬਿਮਾਰ ਪੈ ਗਈ ਸੀ। ਉਸ ਨੇ ਬਿਸਤਰਾ ਫੜ ਲਿਆ ਸੀ ਅਤੇ ਉਸ ਨੂੰ ਮਿਹਦੇ ਦਾ ਕੈਂਸਰ ਹੋ ਗਿਆ ਸੀ। ਕੀ ਮੈਂ ਆਪਣੇ ਵੱਲੋਂ ਸੁਝਾਏ ਗਏ ਪਹਿਲੇ ਨਾਂ ਨੂੰ ਵਾਪਸ ਲੈ ਕੇ ਅਤੇ ਉਸ ਔਰਤ ਦੇ ਬੇਟੇ ਨੂੰ ਨਿਯੁਕਤੀ ਦੇ ਕੇ ਉਸ ਔਰਤ ਨੂੰ ਦੁਬਾਰਾ ਤੰਦਰੁਸਤ ਨਹੀਂ ਕਰਨਾ ਚਾਹਾਂਗਾ? ਫਿਰ ਮੈਂ ਇੱਕ ਹੋਰ ਪੱਤਰ ਲਿਖਿਆ। ਇਸ ਵਾਰ ਇਹ ਪੱਤਰ ਮੈਂ ਉਸ ਦੇ ਪਤੀ ਨੂੰ ਲਿਖਿਆ, ਜਿਸ ਵਿੱਚ ਮੈਂ ਲਿਖਿਆ ਕਿ ਸ਼ਾਇਦ ਟੈਸਟ ਤੋਂ ਬਾਅਦ ਉਸ ਦਾ ਕੈਂਸਰ ਗਲਤ ਸਾਬਤ ਹੋ ਜਾਵੇ। ਮੈਂ ਹਮਦਰਦੀ ਪ੍ਰਗਟ ਕਰਦੇ ਹੋਏ ਲਿਖਿਆ ਕਿ ਮੈਂ ਪੂਰੇ ਦਿਲ ਤੋਂ ਭਗਵਾਨ ਨੂੰ ਪ੍ਰਾਰਥਨਾ ਕਰਾਂਗਾ ਕਿ ਉਹ ਤੁਹਾਡੀ ਪਤਨੀ ਨੂੰ ਜਲਦੀ ਤੋਂ ਜਲਦੀ ਠੀਕ ਕਰ ਦੇਣ, ਪਰ ਮੈਂ ਆਪਣੇ ਵੱਲੋਂ ਸੁਝਾਏ ਗਏ ਨਾਂ ਨੂੰ ਵਾਪਸ ਨਹੀਂ ਲੈ ਸਕਦਾ। ਮੇਰੇ ਵੱਲੋਂ ਸੁਝਾਏ ਗਏ ਨਾਂ ਨੂੰ ਸੰਸਦ ਵਿੱਚ ਮਨਜ਼ੂਰੀ ਮਿਲ ਗਈ ਅਤੇ ਫਿਰ ਉਸ ਪੱਤਰ ਦੇ ਮਿਲਣ ਤੋਂ 2 ਦਿਨਾਂ ਬਾਅਦ ਅਸੀਂ ਵਾਈਟ ਹਾਊਸ ਵਿੱਚ ਇੱਕ ਸੰਗੀਤ ਸਮਾਰੋਹ ਰੱਖਿਆ। ਸਭ ਤੋਂ ਪਹਿਲਾਂ ਮੈਨੂੰ ਅਤੇ ਮਿਸਿਜ਼ ਟੈਫਨ ਨੂੰ ਜਿਸ ਨੇ ਵਧਾਈ ਦਿੱਤੀ ਸੀ। ਇਹ ਉਹੀ ਪਤੀ ਪਤਨੀ ਸਨ, ਹਾਲਾਂਕਿ ਉਹ ਔਰਤ ਹੁਣੇ-ਹੁਣੇ ਗੰਭੀਰ ਰੂਪ ਵਿੱਚ ਬਿਮਾਰ ਹੋ ਕੇ ਬਿਸਤਰੇ ਵਿੱਚ ਪਈ ਹੋਈ ਸੀ। ਜਿਮ ਮੈਗਨਮ ਓਕਲਾਹਾਮਾ ਦੇ ਟੁਲਸਾ ਵਿੱਚ ਲਿਫਟ ਮੇਨਟੇਨੈਂਸ ਦਾ ਕੰਟਰੈਕਟਰ ਸੀ। ਹੋਟਲ ਦਾ ਮੈਨੇਜਰ ਨਹੀਂ ਸੀ ਚਾਹੁੰਦਾ ਕਿ ਹੋਟਲ ਦੀ ਲਿਫਟ 2 ਘੰਟਿਆਂ ਤੋਂ ਜ਼ਿਆਦਾ ਬੰਦ ਹੋਵੇ, ਕਿਉਂਕਿ ਇਸ ਨਾਲ ਗਾਹਕਾਂ ਨੂੰ ਪਰੇਸ਼ਾਨੀ ਹੋ ਸਕਦੀ ਸੀ। ਲਿਫਟ ਦੀ ਮੁਰੰਮਤ ਕਰਨ ਵਿੱਚ ਘੱਟ ਤੋਂ ਘੱਟ 8 ਘੰਟੇ ਜ਼ਰੂਰ ਲੱਗਦੇ ਸਨ ਅਤੇ ਮੇਨਟੇਨੈਂਸ ਕੰਪਨੀ ਵਿੱਚ ਵਿਸ਼ੇਸ਼ ਰੂਪ ਵਿੱਚ ਸਿੱਖਿਅਤ ਇੱਕ ਵਿਅਕਤੀ ਹਮੇਸ਼ਾ ਹੋਟਲ ਦੀ ਸੁਵਿਧਾ ਅਨੁਸਾਰ ਉਪਲਬਧ ਨਹੀਂ ਸੀ ਰਹਿੰਦਾ। ਮਿਸਟਰ ਮੈਗਨਮ ਨੇ ਜਦੋਂ ਇੱਕ ਨਿਪੁੰਨ ਮਕੈਨਿਕ ਨੂੰ ਇਸ ਕੰਮ ਲਈ ਤਿਆਰ ਕਰ ਲਿਆ, ਤਾਂ ਉਹਨਾਂ ਨੇ ਹੋਟਲ ਮੈਨੇਜਰ ਨੂੰ ਫੋਨ ਕੀਤਾ ਅਤੇ ਉਸ ਤੋਂ ਆਪਣੀ ਇੱਛਾ ਅਨੁਸਾਰ ਸਮਾਂ ਪ੍ਰਾਪਤ ਕਰਨ ਲਈ ਬਹਿਸ ਕਰਨ ਦੀ ਜਗ੍ਹਾ ਇਹ ਗੱਲਾਂ ਕੀਤੀਆਂ। "ਰਿਕ, ਮੈਨੂੰ ਪਤਾ ਹੈ ਕਿ ਤੁਹਾਡਾ ਹੋਟਲ ਹਮੇਸ਼ਾ ਹੀ ਵਿਅਸਤ ਰਹਿੰਦਾ ਹੈ ਅਤੇ ਤੁਸੀਂ ਨਹੀਂ ਚਾਹੁੰਦੇ ਕਿ ਲਿਫਟ ਬੰਦ ਹੋਣ ਕਰਕੇ ਤੁਹਾਡੇ ਗਾਹਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਅਸੀਂ ਤੁਹਾਡੀ ਪਰੇਸ਼ਾਨੀ ਸਮਝਦੇ ਹਾਂ, ਪਰ ਜੇਕਰ ਹੁਣ ਲਿਫਟ ਠੀਕ ਨਾ ਕਰਵਾਈ ਗਈ ਤਾਂ ਬਾਅਦ ਵਿੱਚ ਇਸ ਦੀ ਮੁਰੰਮਤ ਵਿੱਚ ਹੋਰ ਜ਼ਿਆਦਾ ਸਮਾਂ ਲੱਗ ਸਕਦਾ ਹੈ। ਤੁਸੀਂ ਇਹ ਤਾਂ ਬਿਲਕੁਲ ਵੀ ਨਹੀਂ ਚਾਹੋਗੇ ਕਿ ਤੁਹਾਡੇ ਗਾਹਕਾਂ ਨੂੰ ਕਈ ਦਿਨਾਂ ਤੱਕ ਅਸੁਵਿਧਾ ਦਾ ਸਾਹਮਣਾ ਕਰਨਾ ਪਵੇ।"
ਹੁਣ ਮੈਨੇਜਰ ਵੀ ਸਮਝ ਗਿਆ ਸੀ ਕਿ ਕਈ ਦਿਨਾਂ ਦੀ ਅਸੁਵਿਧਾ ਨਾਲੋਂ ਤਾਂ ਕੁਝ ਘੰਟਿਆਂ ਦੀ ਪਰੇਸ਼ਾਨੀ ਠੀਕ ਹੈ। ਗਾਹਕਾਂ ਨੂੰ ਖੁਸ਼ ਰੱਖਣ ਦੀ ਮੈਨੇਜਰ ਦੀ ਇੱਛਾ ਨਾਲ ਹਮਦਰਦੀ ਜਤਾ ਕੇ ਮਿਸਟਰ ਮੈਗਨਮ ਨੇ ਹੋਟਲ ਦੇ ਮੈਨੇਜਰ ਤੋਂ ਆਖਰ ਆਪਣੀ ਗੱਲ ਮਨਵਾ ਹੀ ਲਈ। ਮਸੂਰੀ ਦੇ ਸੇਂਟ ਲੂਇਸ ਵਿੱਚ ਪਿਆਨੋ ਟੀਚਰ ਜਾਇਸ ਨਾਰਿਸ ਨੇ ਮੈਨੂੰ ਆਪਣਾ ਅਨੁਭਵ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਲੜਕੀਆਂ ਦੀਆਂ ਸਮੱਸਿਆਵਾਂ ਨੂੰ ਸੁਲਝਾਇਆ। ਉਹਨਾਂ ਦੀ ਕਲਾਸ ਵਿੱਚ ਬੈਬੇਟ ਨਾਂ ਦੀ ਲੜਕੀ ਸੀ। ਉਸ ਦੇ ਨਹੁੰ ਕੁਝ ਜ਼ਿਆਦਾ ਹੀ ਲੰਬੇ ਸਨ, ਜਦੋਂ ਕਿ ਪਿਆਨੋ ਵਜਾਉਣ ਦੀ ਉਚਿਤ ਸਿਖਲਾਈ ਲੈਣ ਵਿੱਚ ਲੰਬੇ ਨਹੁੰ ਬਹੁਤ ਵੱਡੀ ਰੁਕਾਵਟ ਸਾਬਤ ਹੁੰਦੇ ਹਨ। ਮਿਸਿਜ਼ ਨਾਰਿਸ ਨੇ ਦੱਸਿਆ, ਮੈਨੂੰ ਪਤਾ ਸੀ ਕਿ ਲੰਬੇ ਨਹੁੰ ਚੰਗੇ ਪਿਆਨੋ ਵਾਦਕ ਦੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਨੇ ਅਤੇ ਉਹ ਲੜਕੀ ਵੀ ਇੱਕ ਨਿਪੁੰਨ ਪਿਆਨੋ ਵਾਦਕ ਬਣਨਾ ਚਾਹੁੰਦੀ ਸੀ। ਪਹਿਲੀ ਚਰਚਾ ਵਿੱਚ ਮੈਂ ਉਸ ਦੇ ਨਹੁੰਆਂ ਬਾਰੇ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਨੂੰ ਪਤਾ ਸੀ ਕਿ ਉਹ ਕਿਸੇ ਵੀ ਹਾਲਤ ਵਿੱਚ ਨਹੁੰ ਨਹੀਂ ਕੱਟਣੇ ਚਾਹੇਗੀ, ਕਿਉਂਕਿ ਉਸਨੇ ਆਪਣੇ ਨਹੁੰਆਂ ਨੂੰ ਬੜੀਆਂ ਕੋਸ਼ਿਸ਼ਾਂ ਨਾਲ ਵਧਾਇਆ ਸੀ। ਕੁਝ ਦਿਨਾਂ ਬਾਅਦ ਮੈਨੂੰ ਲੱਗਿਆ ਕਿ ਹੁਣ ਇਸ ਬਾਰੇ ਚਰਚਾ ਕਰਨ ਦਾ ਸਹੀ ਸਮਾਂ ਆ ਗਿਆ ਹੈ। ਇਸ ਲਈ ਮੈਂ ਉਸ ਨੂੰ ਕਿਹਾ, ਬੈਬੇਟ, ਤੁਹਾਡੇ ਹੱਥ ਬਹੁਤ ਸੁੰਦਰ ਨੇ ਅਤੇ ਨਹੁੰ ਤਾਂ ਸਭ ਤੋਂ ਵੱਧ ਆਕਰਸ਼ਕ ਨੇ, ਪਰ ਜੇਕਰ ਨਹੁੰ ਥੋੜ੍ਹੇ ਜਿਹੇ ਛੋਟੇ ਹੁੰਦੇ ਤਾਂ ਤੁਸੀਂ ਚੰਗੀ ਤਰ੍ਹਾਂ ਪਿਆਨੋ ਵਜਾ ਸਕਦੇ ਸੀ। ਇਸ ਬਾਰੇ ਤੁਸੀਂ ਜ਼ਰੂਰ ਸੋਚਣਾ। ਉਸ ਦੇ ਚਿਹਰੇ 'ਤੇ ਨਿਰਾਸ਼ਾ ਦੇ ਭਾਵ ਝਲਕ ਰਹੇ ਸਨ। ਉਸ ਦੇ ਨਹੁੰਆਂ ਬਾਰੇ ਮੈਂ ਉਸ ਦੀ ਮਾਂ ਨਾਲ ਵੀ ਗੱਲਾਂ ਕੀਤੀਆਂ ਅਤੇ ਉੱਥੇ ਵੀ ਨਕਾਰਾਤਮਕ ਪ੍ਰਤੀਕਿਰਿਆ ਦਾ ਹੀ ਸਾਹਮਣਾ ਕਰਨਾ ਪਿਆ। ਸਾਫ਼ ਜਿਹੀ ਗੱਲ ਸੀ ਕਿ ਬੈਬੇਟ ਦੇ ਖੂਬਸੂਰਤ ਲੰਬੇ ਨਹੁੰ ਉਸ ਲਈ ਬਹੁਤ ਮਹੱਤਵ ਰੱਖਦੇ ਸਨ। ਉਹ ਤਾਂ ਜਿਵੇਂ ਉਸ ਦੀ ਅਣਮੋਲ ਸੰਪਤੀ ਸਨ। ਅਗਲੇ ਹਫ਼ਤੇ ਜਦੋਂ ਬੈਬੇਟ ਆਪਣੇ ਦੂਜੇ ਸਬਕ ਲਈ ਆਈ ਤਾਂ ਮੈਂ ਇਹ ਵੇਖ ਕੇ ਹੈਰਾਨ ਰਹਿ ਗਈ ਸੀ ਕਿ ਉਸ ਨੇ ਆਪਣੇ ਨਹੁੰ ਛੋਟੇ ਕਰ ਲਏ ਸਨ। ਮੈਂ ਖੁੱਲ੍ਹੇ ਦਿਲ ਨਾਲ ਉਸ ਦੀ ਸਰਾਹਨਾ ਕੀਤੀ ਕਿ ਵਾਕਈ ਇੰਨੀ ਪਿਆਰੀ ਚੀਜ਼ ਨੂੰ ਕਟਵਾ ਕੇ ਉਸਨੇ ਬਹੁਤ ਵੱਡਾ ਤਿਆਗ ਕੀਤਾ ਹੈ। ਮੈਂ ਉਸ ਦੀ ਮਾਂ ਦਾ ਵੀ ਆਪਣੀ ਬੇਟੀ ਨੂੰ ਪ੍ਰੇਰਿਤ ਕਰਨ ਲਈ ਧੰਨਵਾਦ ਕੀਤਾ। ਮਾਂ ਦਾ ਜਵਾਬ ਸੀ ਕਿ ਨਹੀਂ ਨਹੀਂ, ਇਹ ਤਾਂ ਬੈਬੇਟ ਨੇ ਆਪਣੀ ਮਰਜ਼ੀ ਨਾਲ ਕੱਟੇ ਹਨ ਅਤੇ ਅਜਿਹਾ ਪਹਿਲੀ ਵਾਰ ਹੋ ਰਿਹਾ ਹੈ ਜਦੋਂ ਉਸਨੇ ਕਿਸੇ ਦੇ ਕਹਿਣ ਤੇ ਆਪਣੇ ਨਹੁੰ ਛੋਟੇ ਕੀਤੇ ਹਨ। ਮਿਸੇਜ ਨਾਰਿਸ ਨੇ ਬੈਬੇਟ ਨੂੰ ਨਹੀਂ ਧਮਕਾਇਆ ਅਤੇ ਨਾ ਹੀ ਇਹ ਕਿਹਾ ਕਿ ਉਹ ਲੰਬੇ ਨਹੁੰਆਂ ਵਾਲੀ ਵਿਦਿਆਰਥਣ ਨੂੰ ਪਿਆਨੋ ਨਹੀਂ ਸਿਖਾ ਸਕਦੀ। ਉਹਨਾਂ ਨੇ ਤਾਂ ਬੈਬੇਟ ਨੂੰ ਇਹ ਦੱਸਿਆ ਸੀ ਕਿ ਉਸ ਦੇ ਨਹੁੰ ਵਾਕਈ ਬਹੁਤ ਸੁੰਦਰ ਹਨ ਅਤੇ ਉਹਨਾਂ ਨੂੰ ਕੱਟ ਕੇ ਉਸ ਨੇ ਬਹੁਤ ਵੱਡੇ ਤਿਆਗ ਦਾ ਸਬੂਤ ਦਿੱਤਾ ਹੈ। ਸਾਲ ਹੈਰਾਕ ਨਿਸ਼ਚਿਤ ਹੀ ਅਮਰੀਕਾ ਦੇ ਪਹਿਲੇ ਦਰਜੇ ਦੇ ਇੰਪ੍ਰੈਸੇਰੀਓ ਸਨ, ਕਿਉਂਕਿ ਲਗਭਗ ਅੱਧੀ ਸਦੀ ਤੱਕ ਉਹਨਾਂ ਦਾ ਵਾਸਤਾ ਅਜਿਹੇ ਕਲਾਕਾਰਾਂ ਨਾਲ ਰਿਹਾ ਸੀ ਜਿਨ੍ਹਾਂ ਵਿੱਚ ਚਾਲਿਆਪਿਨ, ਇਸਾਡੋਰ ਡੰਕਨ ਅਤੇ ਪਾਪਾਲੋਵਾ ਵਰਗੇ ਮਸ਼ਹੂਰ ਕਲਾਕਾਰ ਸ਼ਾਮਿਲ ਸਨ।
ਆਪਣੇ ਇਹਨਾਂ ਸਨਕੀ ਸਿਤਾਰਿਆਂ ਨਾਲ ਵਿਹਾਰ ਕਰਨ ਦੀ ਜੋ ਪਹਿਲੀ ਚੀਜ਼ ਹੁਰਾਕ ਨੇ ਸਿੱਖੀ ਸੀ, ਉਹ ਇਹ ਸੀ ਕਿ ਉਹਨਾਂ ਨਾਲ ਹਮਦਰਦੀ ਵਾਲਾ ਰਵੱਈਆ ਅਪਣਾਇਆ ਜਾਵੇ। ਉਹਨਾਂ ਦੀ ਸਨਕ ਪ੍ਰਤੀ ਬਹੁਤ ਜ਼ਿਆਦਾ ਹਮਦਰਦੀ ਜਤਾਉਣ ਦੀ ਜ਼ਰੂਰਤ ਸੀ। 3 ਸਾਲਾਂ ਤੱਕ ਉਹ ਫਿਓਦੋਰ ਚਲਿਆਪਿਨ ਦੇ ਇੰਸਪੇਰੀਓ ਸਨ, ਜਿਨ੍ਹਾਂ ਨੇ ਆਪਣੀ ਸੰਗੀਤ ਪ੍ਰਤਿਭਾ ਨਾਲ ਸਾਰੀ ਦੁਨੀਆ ਨੂੰ ਰੋਮਾਂਚਿਤ ਕਰ ਦਿੱਤਾ ਸੀ, ਪਰ ਚਲਿਆਪਿਨ ਇੱਕ ਵਿਗੜੇ ਹੋਏ ਬੱਚੇ ਵਾਂਗ ਵਿਹਾਰ ਕਰਦੇ ਸਨ। ਇਹ ਇੱਕ ਬਹੁਤ ਵੱਡੀ ਸਮੱਸਿਆ ਸੀ। ਮਿਸਟਰ ਹੁਰਾਕ ਦੇ ਅਨੁਸਾਰ ਉਹ ਕਿਸੇ ਤੂਫਾਨ ਤੋਂ ਘੱਟ ਨਹੀਂ ਸੀ। ਉਦਾਹਰਨ ਵਜੋਂ, ਚਲਿਆਪਿਨ ਮਿਸਟਰ ਹੁਰਾਕ ਨੂੰ ਸੰਗੀਤ ਪ੍ਰੋਗਰਾਮ ਵਾਲੇ ਦਿਨ ਦੁਪਹਿਰ ਨੂੰ ਬੁਲਾ ਕੇ ਕਹਿਣ ਲੱਗੇ ਸਨ, "ਮੇਰੀ ਤਬੀਅਤ ਖਰਾਬ ਹੈ ਅਤੇ ਮੇਰਾ ਗਲਾ ਤਾਂ ਕਿਸੇ ਕੱਚੇ ਹੈਮਬਰਗਰ ਵਰਗਾ ਹੋ ਗਿਆ ਹੈ। ਮੈਨੂੰ ਨਹੀਂ ਲੱਗਦਾ ਕਿ ਅੱਜ ਰਾਤ ਦੇ ਪ੍ਰੋਗਰਾਮ ਵਿੱਚ ਮੈਂ ਗਾ ਸਕਾਂਗਾ।" ਪਰ ਕੀ ਮਿਸਟਰ ਹੁਰਾਕ ਉਹਨਾਂ ਨਾਲ ਬਹਿਸ ਕਰਦੇ ਸਨ? ਮਤਲਬ ਹੀ ਨਹੀਂ ਪੈਦਾ ਹੁੰਦਾ। ਉਹ ਜਾਣਦੇ ਸਨ ਕਿ ਇੱਕ ਮੈਨੇਜਰ ਨੂੰ ਆਪਣੇ ਕਲਾਕਾਰ ਨਾਲ ਕਿਹੋ ਜਿਹਾ ਵਿਹਾਰ ਕਰਨਾ ਚਾਹੀਦਾ ਹੈ। ਤਾਂ ਹੀ ਤਾਂ ਉਹ ਭੱਜੇ-ਭੱਜੇ ਚਲਿਆਪਨ ਦੇ ਹੋਟਲ ਵਿੱਚ ਪਹੁੰਚਦੇ ਸਨ ਤੇ ਬੜੀ ਹੀ ਹਮਦਰਦੀ ਭਰੇ ਲਹਿਜੇ ਵਿੱਚ ਅਫਸੋਸ ਜਤਾਉਂਦੇ ਹੋਏ ਕਹਿੰਦੇ ਸਨ, "ਬੜੇ ਦੁੱਖ ਦੀ ਗੱਲ ਹੈ ਕਿ ਅੱਜ ਰਾਤ ਨੂੰ ਤੁਸੀਂ ਗਾ ਨਹੀਂ ਸਕੋਗੇ। ਮੈਂ ਤੁਰੰਤ ਹੀ ਇਸ ਪ੍ਰੋਗਰਾਮ ਨੂੰ ਰੱਦ ਕਰ ਦਿੰਨਾ। ਇਸ ਦੇ ਰੱਦ ਹੋਣ ਨਾਲ ਤੁਹਾਨੂੰ $2000 ਦਾ ਨੁਕਸਾਨ ਤਾਂ ਜ਼ਰੂਰ ਹੋਵੇਗਾ, ਪਰ ਇਸ ਨਾਲ ਤੁਹਾਡਾ ਸਤਿਕਾਰ ਤਾਂ ਬਚਿਆ ਰਹੇਗਾ।" ਇਸ ਤੇ ਚਲਿਆਪਿਨ ਆਹ ਭਰਦੇ ਹੋਏ ਕਹਿੰਦੇ ਸਨ, "ਵੇਖੋ, ਤੁਸੀਂ ਸ਼ਾਮ ਤੱਕ ਰੁਕ ਜਾਵੋ, 5, 5:30 ਵਜੇ ਦੇ ਕਰੀਬ ਆ ਜਾਣਾ। ਹੋ ਸਕਦਾ ਕਿ ਮੇਰੀ ਹਾਲਤ ਵਿੱਚ ਕੁਝ ਸੁਧਾਰ ਹੋ ਜਾਵੇ।" ਫਿਰ ਉਹ ਮਹਾਨ ਗਾਇਕ ਗਾਉਣ ਲਈ ਇਸ ਸ਼ਰਤ ਤੇ ਤਿਆਰ ਹੋ ਜਾਂਦਾ ਸੀ ਕਿ ਮਿਸਟਰ ਹੁਰਾਕ ਮੰਚ ਤੇ ਇਹ ਐਲਾਨ ਕਰ ਦੇਵਣ ਕਿ ਚਲਿਆਪਨ ਨੂੰ ਬਹੁਤ ਸਰਦੀ ਜ਼ੁਕਾਮ ਹੋ ਰਿਹਾ ਹੈ ਅਤੇ ਇਸ ਲਈ ਉਹਨਾਂ ਦਾ ਗਲਾ ਵੀ ਠੀਕ ਨਹੀਂ ਹੈ। ਮਿਸਟਰ ਹੁਰਾਕ ਵੀ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਂਦੇ ਸਨ, ਕਿਉਂਕਿ ਉਹ ਜਾਣਦੇ ਸਨ ਕਿ ਇਸ ਸਨਕੀ ਗਾਇਕ ਨੂੰ ਨਵੇਂ-ਨਵੇਂ ਤਰੀਕੇ ਅਜ਼ਮਾ ਕੇ ਹੀ ਮੰਚ ਤੇ ਗਾਣੇ ਗਾਉਣ ਲਈ ਰਾਜ਼ੀ ਕੀਤਾ ਜਾ ਸਕਦਾ ਹੈ। ਆਪਣੀ ਸ਼ਾਨਦਾਰ ਪੁਸਤਕ ਐਜੂਕੇਸ਼ਨਲ ਸਾਈਕੋਲੋਜੀ ਵਿੱਚ ਡਾਕਟਰ ਆਰਥਰ ਆਈ ਗੇਟਸ ਨੇ ਲਿਖਿਆ ਹੈ, ਪੂਰੀ ਮਨੁੱਖੀ ਜਾਤੀ ਹੀ ਹਮਦਰਦੀ ਦੀ ਭੁੱਖੀ ਹੈ। ਬੱਚਾ ਆਪਣੀ ਸੱਟ ਵਾਰ-ਵਾਰ ਦਿਖਾਉਂਦਾ ਹੈ ਅਤੇ ਕਦੇ-ਕਦੇ ਤਾਂ ਜ਼ਬਰਦਸਤੀ ਸੱਟ ਮਰਾ ਲੈਂਦਾ ਹੈ, ਜਿਸ ਨਾਲ ਦੂਜਿਆਂ ਦੀ ਹਮਦਰਦੀ ਬਟੋਰ ਸਕੇ। ਬਾਲਗ ਲੋਕ ਵੀ ਸਭ ਨੂੰ ਆਪਣੀਆਂ ਸੱਟਾਂ ਵਿਖਾਉਂਦੇ ਹਨ, ਆਪਣੀਆਂ ਦੁਰਘਟਨਾਵਾਂ ਦੇ ਕਿੱਸੇ ਸਭ ਨੂੰ ਸੁਣਾਉਂਦੇ ਹਨ, ਆਪਣੀ ਬਿਮਾਰੀ ਦਾ ਦਰਦ ਸਭ ਨੂੰ ਦੱਸਦੇ ਹਨ। ਆਪਣੇ ਕਾਲਪਨਿਕ ਅਤੇ ਯਥਾਰਥਿਕ ਕਸ਼ਟਾਂ ਲਈ ਆਤਮਦਇਆ ਦਿਖਾਉਣੀ ਕਾਫੀ ਹੱਦ ਤੱਕ ਪੂਰੀ ਮਾਨਵ ਜਾਤੀ ਦੇ ਸੁਭਾਅ ਵਿੱਚ ਹੈ। ਹੁਣ ਜੇਕਰ ਤੁਸੀਂ ਆਪਣੀ ਗੱਲ ਮਨਵਾਉਣੀ ਚਾਹੁੰਦੇ ਹੋ ਤਾਂ ਇਸ ਫਾਰਮੂਲੇ ਤੇ ਜ਼ਰੂਰ ਅਮਲ ਕਰੋ। ਸਿਧਾਂਤ 9, ਸਾਹਮਣੇ ਵਾਲੇ ਵਿਅਕਤੀ ਦੇ ਵਿਚਾਰਾਂ ਅਤੇ ਇੱਛਾਵਾਂ ਪ੍ਰਤੀ ਹਮਦਰਦੀ ਜ਼ਰੂਰ ਦਿਖਾਓ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।